ਤੁਸੀਂ ਸੋਚਦੇ ਪਏ ਕੀ ਹੋਇਆ? ਇਹ ਜਿਸ ਇਲਾਕੇ 'ਚ ਮੈਂ ਖੜਾ ਨਾ, ਇਹ ਖਰੜ ਆ, Sunny ਇਨਕਲੇਵ ਦਾ ਇਲਾਕਾ।
ਸਮਝ ਰਹੇ ਹੋ?
ਮੈਨੂੰ ਤਾਂ ਲੱਗਦਾ ਯਾਰ ਇਹ ਪੰਜਾਬ 'ਚ ਨਹੀਂ ਪੈਂਦਾ ਹੈਗਾ, ਕਿਉਂਕਿ ਪੰਜਾਬ ਪੰਜ ਪਾਣੀਆਂ ਦੀ ਧਰਤੀ ਆ ਤੇ ਤਿੰਨ ਦਿਨ ਹੋ ਗਏ ਇਸ ਇਲਾਕੇ 'ਚ ਪਾਣੀ ਖਤਮ ਹੋਇਆ ਪਿਆ ਆ। ਮੈਂ ਰੋਪੜ ਡੈਮ ਤੋਂ ਮੁੱਲ ਲੈ ਕੇ ਆਇਆ ਬਾਲਟੀ ਪਾਣੀ ਦੀ, ਸੱਤਰ ਰੁਪਏ ਦੀ ਬਾਲਟੀ ਲਾਈ ਅਗਲਿਆਂ ਨੇ। ਯਾਰ ਪਾਣੀ ਹੈ ਨਹੀਂ ਯਾਰ ਇਸ ਇਲਾਕੇ 'ਚ, ਤਿੰਨ ਦਿਨ ਹੋ ਗਏ। ਕਮਾਲ ਦੀ ਗੱਲ, ਇੱਥੇ ਬੱਦਲ ਪੈਂਦਾ, ਸੜਕਾਂ ਤੋਂ ਪਾਣੀ ਖਤਮ ਨਹੀਂ ਹੁੰਦਾ ਆ। ਤਿੰਨ ਚਾਰ ਦਿਨ ਹੋ ਗਏ, ਲੋਕਾਂ ਦੇ ਘਰਾਂ 'ਚ ਪਾਣੀ ਨਹੀਂ ਆਉਣ ਡਿਆ, ਸੁੱਕੀਆਂ ਮੋਟਰਾਂ ਚਲਾਈ ਜਾਂਦੇ, ਟੈਂਕੀਆਂ ਖਾਲੀ ਪਈਆਂ। ਕੀ ਕਰੇ ਬੰਦਾ ਦੱਸ? ਉਹ ਪ੍ਰਸ਼ਾਸਨ ਨੂੰ ਪੁੱਛਿਆ ਵਾ, ਸਿਸਟਮ ਵਾਲੇ ਕਹਿੰਦੇ ਜੀ ਉਹ ਕੋਈ ਵੱਡੀ ਮੋਟਰ ਆ ਜਿਹੜੀ ਸਾਰੀ ਕਲੋਨੀ ਦੀ ਹੁੰਦੀ ਆ ਤੇ ਉਹ ਖਰਾਬ ਹੋਈ ਪਈ। ਯਾਰ ਤਿੰਨ ਦਿਨ ਹੋ ਗਏ, ਤੁਸੀਂ ਮੋਟਰ ਨਹੀਂ ਠੀਕ ਕਰਨ ਦੇ। ਉਦਾਂ ਇੱਥੋਂ ਦੇ ਲੀਡਰ ਆ ਜਿਹੜਾ, ਇੱਥੋਂ ਜਿਹੜੇ ਪ੍ਰਸ਼ਾਸਨ ਆ, ਇੱਥੋਂ ਦਾ ਸਿਸਟਮ ਆ, ਉਹ ਗੱਲਾਂ ਕਰਦੇ ਆ ਵੀ ਅਸੀਂ ਇਸ ਇਲਾਕੇ ਨੂੰ ਡਿਵੈਲਪ ਕਰਕੇ ਨਾ IT cell ਬਣਾ ਦੇਣਾ। ਉਹ ਤੁਹਾਡੇ ਅੱਗੇ ਹੱਥ ਜੋੜਦਾ, IT cell ਬਾਅਦ ਚ ਬਣਾ ਲਿਓ, ਜਿਹੜੀ ਮੋਟਰ ਦਾ ਸੈੱਲ ਖਰਾਬ ਹੋਇਆ ਠੀਕ ਕਰ ਦਿਓ, ਲੋਕਾਂ ਦੇ ਘਰ ਚ ਪਾਣੀ ਆ ਜੇ। ਨਹੀਂ ਤੇ ਉਹ ਕਹਾਵਤ ਇੱਥੇ ਪੂਰੀ ਢੁਕਵੀਂ ਹੁੰਦੀ ਪਈ ਆ, ਨੰਗਾ ਨਹਾਏਗਾ ਕਿਆ ਔਰ ਨਿਚੋੜੇਗਾ ਕਿਆ।